ਨਮਸਕਾਰ, ਤੁਸੀਂ ਦੇਖ ਰਹੇ ਹੋ India News punjab ਤੇ ਮੈਂ ਹਾਂ ਤਰਸੇਮ ਚੋਪੜਾ, ਜ਼ਿਲ੍ਹਾ ਫਰੀਦਕੋਟ ਤੋਂ। ਅੱਜ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਬਜਟ ਪੇਸ਼ ਹੋਣ ਜਾ ਰਿਹਾ ਹੈ, ਛੱਬੀ ਤਰੀਕ ਨੂੰ ਇਹ ਜਿਹੜਾ ਬਜਟ ਪੇਸ਼ ਕੀਤਾ ਜਾਣਾ। ਅੱਜ ਜਿਹੜਾ ਇਹ ਬਜਟ ਤੇ ਸੈਸ਼ਨ ਚੱਲ ਰਿਹਾ, ਅੱਜ ਸ਼ੁਰੂ ਹੋ ਚੁੱਕਾ ਹੈ। ਉਸ ਸਬੰਧ ਵਿੱਚ ਅਸੀਂ ਸ਼ਹਿਰ ਦੇ, ਸਾਡੇ ਜ਼ਿਲ੍ਹੇ ਦੇ ਇੰਡਸਟਰੀਲਿਸਟ ਹੈ ਜਿਹੜੇ, ਉਹਨਾਂ ਨਾਲ ਗੱਲਾਂ ਕਰ- ਗੱਲ ਕਰਾਂਗੇ, ਉਹ ਕੀ ਚਾਹੁੰਦੇ ਆ ਔਰ ਕਿਸ ਤਰ੍ਹਾਂ ਦਾ ਉਹ- ਉਹਨਾਂ ਦੇ ਇੰਡਸਟਰੀ ਲਈ ਕਿਸ ਤਰ੍ਹਾਂ ਦਾ ਬਜਟ ਜਿਹੜਾ ਹੈਗਾ ਪੰਜਾਬ ਸਰਕਾਰ ਤੋਂ ਚਾਹੁੰਦੇ ਆ, ਵੀ ਬਜਟ ਦੇ ਵਿੱਚ ਉਹਨਾਂ ਨੂੰ ਕੀ ਕੀ ਸਹੂਲਤਾਂ ਚਾਹੀਦੀਆਂ ਔਰ ਕੀ ਹੋਣਾ ਚਾਹੀਦਾ। ਗੱਲ ਕਰਾਂਗੇ ਇੰਡਸਟਰੀਲਿਸਟ ਨਾਲ, ਕੀ ਕਹਿੰਦੇ ਹੈਗੇ ਆ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਤੇ ਮੇਰਾ ਨਾਮ ਸੁਤੰਤਰ ਗੋਇਲ ਹੈ ਜੀ, ਫੋਕਲ ਪੁਆਇੰਟ ਕੋਟਕਪੂਰਾ ਤੋਂ ਮੈਂ ਬੋਲਦਾ। ਸਾਡੀ ਪੰਜਾਬ ਸਰਕਾਰ ਨੂੰ ਇਹੋ ਮੰਗ ਹੈ ਕਿ ਜੇ ਇੰਡਸਟਰੀ ਦੀ ਪੰਜਾਬ ਦੇ ਵਿੱਚ ਆਪਾਂ ਗਰੋਥ ਚਾਹੁੰਦੇ ਆ, ਇੱਥੇ ਬਿਜਲੀ ਜ਼ਰੂਰ ਸਸਤੀ ਕੀਤੀ ਜਾਵੇ। ਬਿਜਲੀ ਇੱਥੇ ਇੰਨੀ ਮਹਿੰਗੀ ਹੈ ਕਿ ਕੋਈ ਵੀ ਇੰਡਸਟਰੀ ਆ ਕੇ ਇੱਥੇ ਰਾਜੀ ਨਹੀਂ ਹੈ। ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਸਾਡੇ ਕੋਟਕਪੂਰੇ ਫੋਕਲ ਪੁਆਇੰਟ 'ਚ ਕੋਈ ਇੰਡਸਟਰੀ ਨਹੀਂ ਆਈ ਹੈ, ਪਲਾਟ ਸ਼ੈੱਡ ਖਾਲੀ ਪਏ ਆ। ਸਾਡੀ ਪੰਜਾਬ ਸਰਕਾਰ ਨੂੰ ਇਹੋ ਮੰਗ ਹੈ ਕਿ ਬਿਜਲੀ ਸਸਤੀ ਕੀਤੀ ਜਾਵੇ ਤੇ ਬਿਜਲੀ ਬਿਨਾਂ ਰੁਕਾਵਟ ਇੰਡਸਟਰੀ ਨੂੰ ਮਿਲਦੀ ਰਹੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਫੇਰ ਬੇਨਤੀ ਕਰਦੇ ਹਾਂ, ਅਸੀਂ ਕਈ ਸਾਲਾਂ ਤੋਂ ਸੁਣਦੇ ਪਏ ਹਾਂ ਕਿ ਇੰਡਸਟਰੀ ਨੂੰ ਪੰਜ ਰੁਪਏ ਯੂਨਿਟ ਬਿਜਲੀ ਮਿਲੂਗੀ, ਪੰਜ ਰੁਪਏ ਯੂਨਿਟ ਬਿਜਲੀ ਮਿਲੂਗੀ। ਘੱਟੋ ਘੱਟ ਮੈਨੂੰ ਦਸ ਬਾਰਾਂ ਸਾਲ ਇਹ ਗੱਲ ਸੁਣਦੇ ਨੂੰ ਹੋ ਗਏ, ਪਰ ਸਾਨੂੰ ਕੋਈ ਪੰਜ ਰੁਪਏ ਯੂਨਿਟ ਵਾਲਾ ਬਿੱਲ ਨਹੀਂ ਆਇਆ। ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਇੰਡਸਟਰੀ ਨੂੰ ਜੇ ਤੁਸੀਂ ਬਚਾਉਣਾ ਹੈ, ਇੰਡਸਟਰੀ ਨੂੰ ਸਰਵਾਈਵ ਕਰਨਾ ਹੈ ਤੇ ਬਿਜਲੀ ਜ਼ਰੂਰ ਸਸਤੀ ਕੀਤੀ ਜਾਵੇ। ਇਹ ਤੁਹਾਡਾ ਇੰਡਸਟਰੀ ਇੱਕ ਕਮਾਊ ਪੁੱਤ ਹੈ ਪੰਜਾਬ ਸਰਕਾਰ ਦਾ, ਇਹਦਾ ਧਿਆਨ ਰੱਖਿਆ ਜਾਵੇ।
ਪੰਜਾਬ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਵੀ ਬਿਜਲੀ ਸਸਤੀ ਕੀਤੀ ਜਾਵੇ, ਜਿਹੜੀ ਕਿ ਇੰਡਸਟਰੀ ਨੂੰ ਬਿਜਲੀ ਸਸਤੀ ਕਰਨ ਦੀ ਬਜਾਏ ਹੋਰ ਮਹਿੰਗੀ ਕਰ ਦਿੱਤੀ ਗਈ ਹੈ ਔਰ ਘਰਾਂ ਨੂੰ ਜਿਹੜੀ ਬਿਜਲੀ ਮਾਫ ਕੀਤੀ ਗਈ ਹੈ। ਪੰਜਾਬ ਸਰਕਾਰ ਤੋਂ ਇਹੀ ਮੰਗ ਕੀਤੀ ਜਾ ਰਹੀ ਹੈ ਬਜਟ ਦੇ ਵਿੱਚ ਜਿਹੜਾ ਬਿਜਲੀ ਸਸਤੀ ਕੀਤੀ ਜਾਵੇ। ਤੇ ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਆ। ਹਾਂਜੀ।
ਮੇਰਾ ਨਾਮ ਰੋਹਿਤ ਗੋਇਲ ਹੈ, ਮੈਂ ਫੋਕਲ ਪੁਆਇੰਟ ਕੋਟਕਪੂਰਾ ਤੋਂ ਹੈ ਜੀ। ਮੇਰਾ ਡਿਮਾਂਡ ਹੈ ਕਿ ਵੀ ਜਿਹੜਾ ਪਾਣੀ ਸਪਲਾਈ ਕਰਦੇ ਹੈ ਸਾਨੂੰ, ਉਹ ਐਟਲੀਸਟ ਥੋੜਾ ਜਿਹਾ ਸਾਫ਼ ਹੋਵੇ। ਉਹਦੇ ਵਿੱਚ ਜਿਹੜੇ ਜਿੱਥੋਂ ਪਾਣੀ ਆਉਂਦਾ ਹੈ, ਜਿਹੜੇ ਕੱਸੀ ਤੋਂ ਆਉਂਦਾ ਪਾਣੀ, ਉਸ ਦੇ ਵਿੱਚ ਸਾਰਾ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ ਹੈ। ਉੱਥੋਂ ਦੇ ਸਭ ਸਭ ਨੇ ਆਪਦੇ ਆਊਟਲੈਟਸ ਉਹਦੇ ਵਿੱਚ ਪਾਏ ਹੋਏ ਆ ਸੀਵਰੇਜ ਦੇ। ਇਸ ਲਈ ਰਿਕੁਐਸਟ ਹੈ ਪੰਜਾਬ ਗਵਰਨਮੈਂਟ ਨੂੰ ਕਿ ਵੀ ਸਾਨੂੰ ਜਿਹੜਾ ਐਟਲੀਸਟ ਪੀਣ ਵਾਲਾ ਪਾਣੀ ਤਾਂ ਸਾਫ਼ ਸੁਥਰਾ ਦਿੱਤਾ ਜਾਵੇ।
ਪੀਣ ਵਾਲਾ ਪਾਣੀ ਵੀ ਇੱਕ ਮੁੱਢਲੀ ਸਹੂਲਤ ਹੈਗੀ ਹੈ। ਉਹ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਪੀਣ ਵਾਲਾ ਪਾਣੀ ਵੀ ਸਵੱਛ ਦਿੱਤਾ ਜਾਵੇ, ਚੰਗਾ ਦਿੱਤਾ ਜਾਵੇ, ਸਾਫ਼ ਦਿੱਤਾ ਜਾਵੇ। ਤੇ ਦੋਸਤਾਂ ਨਾਲ ਹੋਰ ਗੱਲ ਕਰਾਂਗੇ।
ਨਮਸਕਾਰ ਜੀ, ਮੈਂ ਵਿਸ਼ਾਲ ਗੋਇਲ, ਫੋਕਲ ਪੁਆਇੰਟ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਜੀ ਮੈਂ। ਸਰ, ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਅਸੀਂ ਪਿੱਛੇ ਜੇ ਸਾਡਾ ਇੱਕ ਡੈਲੀਗੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਰ, ਇੱਥੇ ਸਾਡੇ ਕੋਈ ਇੱਕ ਤਾਂ ਕੋਈ ਬਹੁਤ ਬੜਾ ਕੋਈ ਜਿਸ ਤਰ੍ਹਾਂ ਇਹਨਾਂ ਕੋਲੇ ਤਾਂ ਮਤਲਬ ਸਨਅਤਕਾਰਾਂ ਦੀ ਇਹਨਾਂ ਦੀ ਆਉਂਦੀ ਰਹਿੰਦੇ ਆ ਵੀ ਬੜੇ ਬੜੇ, ਵੀ ਸਾਡੇ ਏਰੀਆ ਦੇ ਵਿੱਚ ਕੋਈ ਵੱਡੀ ਫੈਕਟਰੀ ਲਾਈ ਜਾਵੇ, ਤਾਂ ਜੋ ਜਿਹੜਾ ਸਾਡਾ ਏਰੀਆ ਜਿਹੜਾ ਹੈਗਾ ਉਹ ਪਿਛੜਿਆ ਹੈ, ਜਿਹੜਾ ਇਹਦੇ ਵਿੱਚ ਇੰਡਸਟਰੀ ਦੇ ਵਿੱਚ, ਉਹਦੇ ਨਾਲ ਜਿਹੜਾ ਕੋਈ ਬੜੀ ਯੂਨਿਟ ਲੱਗੇਗਾ ਤਾਂ ਉਹਦੇ ਨਾਲ ਸਾਡੇ ਐਂਸਿਲਰੀ ਯੂਨਿਟ ਲੱਗਣ ਦੇ ਨਾਲ ਸਾਡਾ ਫੋਕਲ ਪੁਆਇੰਟ ਦੀ ਡਿਵੈਲਪਮੈਂਟ ਹੋ। ਤੇ ਆਪਣਾ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਜਿਹੜੇ ਆ ਜਿਹੜੇ ਨਸ਼ੇ ਵਾਲੇ ਬੰਦੇ ਹੈਗੇ, ਇਹਨਾਂ ਦੇ ਟੀਕੇ ਛੁਡਾ ਕੇ ਤੇ ਇਹਨਾਂ ਦੇ ਹੱਥ 'ਚ ਟਿਫਨ ਫੜਾ ਦੇਣੇ ਆ। ਤੇ ਸਾਡੀ ਬੇਨਤੀ ਹੈ ਕਿ ਕੋਈ ਸਾਡਾ ਇਸ ਦੇ ਵਿੱਚ ਇੰਡਸਟਰੀ ਦੀ ਮਦਦ ਕੀਤੀ ਜਾਵੇ ਕਿ ਅਸੀਂ ਵੀ ਜਿਹੜਾ ਸਰਕਾਰ ਦੇ ਇਸ ਜਿਹੜਾ ਮੰਤਵ ਦੇ ਵਿੱਚ ਯੋਗਦਾਨ ਪਾ ਸਕੀਏ। ਸਾਡੇ ਜਿਹੜੇ ਛੋਟੇ ਛੋਟੇ ਮੁੱਦੇ ਆ ਜੀ ਫੋਕਲ ਪੁਆਇੰਟ ਦੇ, ਕਿ ਇੱਕ ਤਾਂ ਜਿਸ ਤਰ੍ਹਾਂ ਪ੍ਰਾਪਰਟੀ ਟੈਕਸ ਦਾ ਹੈਗਾ ਜੀ, ਸਾਡੀ ਕਮੇਟੀ ਜਿਹੜੀ ਹੈਗੀ ਕੋਟਕਪੂਰਾ ਦੀ, ਉਹ ਸਾਡੇ ਤੋਂ ਪ੍ਰਾਪਰਟੀ ਟੈਕਸ ਮੰਗਦੀ ਹੈ ਜੀ। ਜਿਹੜਾ ਸਾਡਾ ਇੰਡਸਟਰੀ ਡਿਪਾਰਟਮੈਂਟ ਹੈ, ਉਹ ਜਿਹੜੇ ਆਪਦੇ ਬਣਦੇ ਟੈਕਸ ਹੈ ਉਹ ਸਾਡੇ ਤੋਂ ਲੈ ਜਾਂਦਾ ਹੈ। ਤੇ ਹੁਣ ਜਿਹੜਾ ਪਿਛਲੇ ਕੋਈ ਥੋੜੇ ਦਿਨਾਂ ਤੋਂ ਜਾਂ ਥੋੜੇ ਮਹੀਨਿਆਂ ਤੋਂ ਪ੍ਰਾਪਰਟੀ ਟੈਕਸ ਵਾਸਤੇ ਸਾਡੇ ਤੋਂ ਡਿਮਾਂਡ ਕੀਤੀ ਜਾ ਰਹੀ ਹੈ। ਅਸੀਂ ਇਹਨਾਂ ਨਾਲ ਸਾਡਾ ਮੁੱਦਾ ਇਹ ਹੈ ਕਿ ਜਿਹੜੀ ਸਾਨੂੰ ਫੈਸਿਲਿਟੀ ਤੁਸੀਂ ਦੇ ਨਹੀਂ ਰਹੇ ਤੇ ਸਾਡੇ ਤੋਂ ਟੈਕਸ ਤੁਸੀਂ ਮੰਗ ਨਹੀਂ ਸਕਦੇ। ਸਰਕਾਰ ਤੋਂ ਸਾਡੀ ਬੇਨਤੀ ਹੈ ਕਿ ਇਸ ਵਾਰੀ ਇੰਡਸਟਰੀਅਲ ਪਾਲਿਸੀ ਦੇ ਵਿੱਚ ਇਹ ਵੀ ਟੈਕਸ ਕਲੀਅਰ ਕੀਤਾ ਜਾਵੇ ਕਿ ਪ੍ਰਾਪਰਟੀ ਟੈਕਸ ਜਿਹੜਾ ਇੰਡਸਟਰੀ ਡਿਪਾਰਟਮੈਂਟ, ਜਿਹੜੇ ਇੰਡਸਟਰੀ ਡਿਪਾਰਟਮੈਂਟ ਦੀ ਜਗ੍ਹਾ ਹੈਗੀ ਹੈ, ਉਹਦੇ ਵਿੱਚ ਜਦੋਂ ਸਾਡੇ ਤੋਂ ਇੰਡਸਟਰੀ ਵਾਲੇ ਟੈਕਸ ਲੈ ਰਹੇ ਹੈ, ਤਾਂ ਉਹਦੇ ਬਾਰੇ ਇਹ ਮੁੱਦਾ ਕਲੀਅਰ ਕੀਤਾ ਜਾਵੇ ਕਿ ਇਹ ਸਾਨੂੰ ਕਮੇਟੀ ਸਾਡੇ ਤੋਂ ਲੈ ਸਕਦੀ ਹੈ ਕਿ ਨਹੀਂ ਲੈ ਸਕਦੀ, ਕਿਉਂਕਿ ਸਾਨੂੰ ਫੈਸਿਲਿਟੀਆਂ ਨਹੀਂ ਦੇ ਰਹੇ। ਦੂਸਰੇ ਦੇ ਵਿੱਚ ਸਾਡੇ ਜਿਹੜੇ ਹੈਗੇ ਆ, ਇੱਕ ਇਹਨਾਂ ਨੇ ਸਟੈਂਪ ਡਿਊਟੀ ਲਗਾਈ ਹੋਈ ਹੈ। ਜਿਹੜਾ ਅਸੀਂ ਜਦੋਂ ਕੋਈ ਲੋਨ ਲੈਣਾ ਹੁੰਦਾ ਬੈਂਕ ਤੋਂ, ਤਾਂ ਇਹਨਾਂ ਨੇ ਪੁਆਇੰਟ ਦੋ ਪੰਜ ਪਰਸੈਂਟ ਦੀ ਸਾਡੇ ਤੇ ਸਟੈਂਪ ਡਿਊਟੀ ਲਗਾਈ ਹੈ। ਇੰਡਸਟਰੀ ਵਾਲਾ ਤਾਂ ਵਿਚਾਰਾ ਪਹਿਲਾਂ ਹੀ ਦੱਬਿਆ ਪਿਆ ਜੀ, ਸਾਡੇ ਕੋਲੇ ਕੋਈ ਇੰਡਸਟਰੀ ਨਹੀਂ ਹੈਗੀ। ਜਦੋਂ ਕੋਈ ਇੰਡਸਟਰੀ ਲਗਾਉਣ ਲੱਗਦਾ ਤਾਂ ਉਹ ਜਦੋਂ ਬੈਂਕ ਦੇ ਵਿੱਚ ਕੋਈ ਲੋਨ ਲੈਣ ਜਾਂਦਾ ਹੈ, ਤਾਂ ਉਹ ਪੰਜਾਬ ਸਰਕਾਰ ਨੇ ਪੁਆਇੰਟ ਦੋ ਪੰਜ ਪਰਸੈਂਟ ਦੀ ਇੱਕ ਸਟੈਂਪ ਡਿਊਟੀ ਅਲੱਗ ਤੋਂ ਲਗਾਈ ਹੋਈ ਹੈ, ਜਿਹੜੀ ਕਿ ਆਪਣੇ ਭਾਰਤ ਦੇ ਵਿੱਚ ਕਿਤੇ ਵੀ ਨਹੀਂ ਲੱਗੀ ਹੋਈ। ਜੇ ਉਹ ਲੱਗੀ ਵੀ ਹੋਈ ਹੈ ਤਾਂ ਉਹਨਾਂ ਨੇ ਇੰਡਸਟਰੀ ਵਾਲਿਆਂ ਵਾਸਤੇ ਉਹ ਫ੍ਰੀ ਕੀਤੀ ਹੋਈ ਹੈ। ਸਾਡੀ ਬੇਨਤੀ ਹੈ ਵੀ ਇਸ ਮੁੱਦੇ ਦੇ ਉੱਤੇ ਵੀ ਐਤਕੀ ਜਿਹੜੀ ਇੰਡਸਟਰੀ ਪਾਲਿਸੀ ਦੇ ਵਿੱਚ ਕਲੀਅਰ ਕੀਤਾ ਜਾਵੇ।
ਸਭ ਤੋਂ ਵੱਡੀ ਗੱਲ ਜਿਹੜੀ ਇੰਡਸਟਰੀ ਪਾਲਿਸੀ ਦੇ ਵਿੱਚ ਇਹ ਮੁੱਦਾ ਕਲੀਅਰ ਕੀਤਾ ਜਾਵੇ ਵੀ ਸਟੈਂਪ ਡਿਊਟੀ ਜਿਹੜੀ ਹੈਗੀ ਆ ਉਹ ਲੋਨ ਤੇ ਨਾ ਲਿੱਤੀ ਜਾਵੇ, ਇਹ ਵੀ ਇਸ ਬਜਟ ਦੇ ਵਿੱਚ ਇਹ ਪ੍ਰਪੋਜ਼ਲ ਨੂੰ ਲਿਆਉਂਦੇ ਜਾਣਾ ਚਾਹੀਦਾ। ਹੋਰ ਦੋਸਤਾਂ ਨੂੰ।
ਨਮਸਕਾਰ ਜੀ, ਮੈਂ ਵਿਪਨ ਫੋਕਲ ਪੁਆਇੰਟ ਕੋਟਕਪੂਰੇ ਤੋਂ ਬੇਨਤੀ ਲਾ ਰਿਹਾ ਪੰਜਾਬ ਸਰਕਾਰ ਨੂੰ ਕਿ ਟਰਾਂਸਫਰ ਦੇ ਜਿਹੜੇ ਸਾਡੇ ਮਸਲੇ ਹੈ, ਉਹ ਬਹੁਤ ਜ਼ਿਆਦਾ ਉਲਝੇ ਹੋਏ ਹੈ। ਪਿਛਲੇ ਤਿੰਨ ਚਾਰ ਸਾਲਾਂ ਤੋਂ ਸਾਡੇ ਪਲਾਟ ਟਰਾਂਸਫਰ ਹੋ ਹੀ ਨਹੀਂ ਰਹੇ। ਵੇਚਣ ਵਾਲੇ, ਲੈਣ ਵਾਲੇ ਸਾਰੇ ਹੀ ਸਰਕਾਰਾਂ ਕੋਲੇ ਧੱਕੇ ਖਾ ਰਹੇ ਹੈ। ਅਫਸਰ ਜਿੰਨੇ ਵੀ ਬੈਠੇ ਹੈ ਸਾਹਿਬਾਨ, ਉਹ ਕਹਿ ਦਿੰਦੇ ਆ ਜੀ ਪਾਲਿਸੀ ਬਣਨ ਗਈ ਹੋਈ ਹੈ। ਉਹਨਾਂ ਦੀ ਕੋਈ ਪੁਰਾਣੀ ਪਾਲਿਸੀ ਦੇ ਵਿੱਚ ਕੋਈ ਪੁਆਇੰਟ ਕੱਢ ਕੇ ਬਹਿ ਜਾਂਦੇ ਆ, ਪੰਜਾਹ ਪਰਸੈਂਟ ਸਾਨੂੰ ਅਨਅਰਨਡ ਕਲਾਸ ਦੇ ਦਿਓ, ਪੈਸੇ ਆ ਜਮ੍ਹਾਂ ਕਰਾਓ। ਚਾਰ ਚਾਰ ਵਾਰੀ, ਤਿੰਨ ਤਿੰਨ ਵਾਰੀ ਉਹ ਪਲਾਟ ਵਿਕ ਚੁੱਕੇ ਆ। ਉਹ ਪੈਸੇ ਕਿਹਦੇ ਤੋਂ ਰਿਕਵਰੀ ਕਰਨੀ ਹੈ, ਤੁਸੀਂ ਦੱਸੋ? ਬਾਇਰ ਤੋਂ ਕਰਨੀ ਹੈ, ਸੈਲਰ ਤੋਂ ਕਰਨੀ ਹੈ, ਜਿਹੜੇ ਪਿਛਲੇ ਓਨਰ ਸੀਗੇ ਉਹਨਾਂ ਤੋਂ ਕਰਨੀ ਹੈ? ਇੰਨੇ ਉਲਝੇ ਪਏ ਆ ਮਸਲੇ। ਅਸੀਂ ਕਹਿੰਦੇ ਹਾਂ ਸਨਅਤਕਾਰ ਮਿਲਣੀ, ਸਨਅਤਕਾਰ ਮਿਲਣੀ। ਤੁਸੀਂ ਜਦੋਂ ਈਜ਼ ਆਫ ਡੂਇੰਗ ਬਿਜ਼ਨਸ ਦੇ ਉੱਤੇ ਕੋਈ ਕੰਮ ਹੀ ਨਹੀਂ ਹੈਗਾ ਕਰਨਾ, ਤਾਂ ਗੱਲਾਂ ਕਰਨੀਆਂ ਤੇ ਪ੍ਰੈਕਟੀਕਲ ਉਹਨੂੰ ਫੀਲਡ 'ਚ ਉਤਾਰਨਾ ਬੜਾ ਫਰਕ ਹੈ।
ਅਸੀਂ ਜਦੋਂ ਵੀ ਜਾਂਦੇ ਹਾਂ, ਅਧਿਕਾਰੀਆਂ ਨਾਲ ਡੈਲੀਗੇਸ਼ਨ ਲੈ ਕੇ ਮੀਟਿੰਗਾਂ ਕਰਦੇ ਹਾਂ, ਉਹ ਕਹਿ ਦਿੰਦੇ ਆ ਪੰਜਾਬ ਸਰਕਾਰ ਕੋਲੇ ਫਾਈਲ ਗਈ ਹੋਈ ਹੈ, ਪੰਜਾਬ ਸਰਕਾਰ ਕੋਲੇ ਫਾਈਲ ਗਈ ਹੋਈ ਹੈ। ਸਾਨੂੰ ਕੋਈ ਜਵਾਬ ਹੀ ਨਹੀਂ ਮਿਲਦਾਗਾ। ਇਸ ਕਰਕੇ ਸਾਡੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਇੰਡਸਟਰੀ ਨੂੰ ਜੇ ਕਰਨਾ ਹੈ ਤਾਂ ਪਲਾਟਾਂ ਦੀ ਪਿੱਛੇ ਇੱਕ ਪਾਲਿਸੀ ਕੱਢੀ ਹੈ O T S, ਬੜੀ ਅੱਛੀ ਪਾਲਿਸੀ ਹੈ, ਔਰ ਉਹ ਜਿਨ੍ਹਾਂ ਤੇ ਲਾਗੂ ਹੈ ਉਹਨਾਂ ਨੂੰ ਉਹਦਾ ਬੈਨੀਫਿਟ ਹੋ ਜਾਏਗਾ। ਟਰਾਂਸਫਰ ਤਾਂ ਜਿਨ੍ਹਾਂ ਦੇ ਕੋਈ ਹੋਰ ਮਸਲੇ ਫਸੇ ਪਏ ਆ, ਉਹਨਾਂ ਨੂੰ ਵੀ ਕਲੀਅਰ ਕਰੇ ਨਾ ਸਰਕਾਰ, ਤਾਂ ਕਿ ਇੰਡਸਟਰੀ ਲੱਗੇ, ਕੰਮ ਚੱਲੇ, ਤਾਂ ਕਿ ਲੇਬਰ ਨੂੰ ਵੀ ਕੰਮ ਮਿਲੇ। ਅਨਇੰਪਲੋਇਮੈਂਟ ਜਿਹੜੇ ਨਸ਼ੇ ਤੇ ਸਰਕਾਰ ਲੱਗੀ ਹੋਈ ਹੈ ਵੀ ਹਾਂ ਜਨਰੇਟ ਕਰਨੀ ਹੈ ਇੰਪਲੋਇਮੈਂਟ, ਤਾਂ ਇਹ ਬੜੇ ਅਰਜੈਂਟ ਮੈਟਰ ਹੈ। ਇਹਨਾਂ ਨੂੰ ਸਰਕਾਰ ਇਹਨਾਂ ਮੰਦੇ ਠੰਡੇ ਨਾਲ ਨਾ ਲਵੇ, ਸਾਡੀ ਇਹੀ ਸਰਕਾਰ ਨੂੰ ਬੇਨਤੀ ਹੈ। ਧੰਨਵਾਦ ਜੀ।
ਇੰਡਸਟਰੀਲਿਸਟ ਦੀ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਕਿ ਪਲਾਟ ਟਰਾਂਸਫਰ ਨਹੀਂ ਹੋ ਰਹੇ। ਜਿਹੜੇ ਲੋਕ ਇੰਡਸਟਰੀਆਂ ਛੱਡ ਕੇ ਚਲੇ ਗਏ, ਉਹਨਾਂ ਦੇ ਟਰਾਂਸਫਰ, ਉਹਨਾਂ ਨੇ ਗਾਂਹ ਜਿਹੜੀਆਂ ਪ੍ਰਾਪਰਟੀਆਂ ਵੇਚਤੀਆਂ, ਉਹਨਾਂ ਨੂੰ ਟਰਾਂਸਫਰ ਨਹੀਂ ਕੀਤਾ ਜਾ ਰਿਹਾ। ਉਹ ਵੀ ਟਰਾਂਸਫਰ ਕੀਤੇ ਜਾਣ ਤਾਂ ਜੋ ਲੋਕਾਂ ਨੂੰ ਰਾਹਤ ਮਿਲ ਸਕੇ। ਹੋਰ ਦੋਸਤਾਂ ਨਾਲ ਗੱਲ ਕਰਾਂਗੇ, ਕੀ ਕਹਿੰਦੇ?
ਸਰ ਜੀ, ਮੇਰਾ ਨਾਮ ਆਕਾਸ਼ ਮਹੇਸ਼ਵਰੀ ਹੈ, ਫੋਕਲ ਪੁਆਇੰਟ ਕੋਟਕਪੂਰਾ ਤੋਂ ਜੀ। ਮੇਰੀ ਬੇਸਿਕ ਫੈਸਿਲਿਟੀ ਨੂੰ ਲੈ ਕੇ ਸਰਕਾਰ ਅੱਗੇ ਗੁਹਾਰ ਹੈ। ਬੇਸਿਕ ਫੈਸਿਲਿਟੀ ਜਿਵੇਂ ਕਿ ਪਾਣੀ, ਸੀਵਰੇਜ ਤੇ ਜੋ ਪਾਰਕਸ ਹੈ, ਇਹ ਸਾਰਾ ਕੁਝ ਸਾਡੇ ਫੋਕਲ ਪੁਆਇੰਟ ਦੇ ਵਿੱਚ ਬਣਿਆ ਹੋਇਆ ਹੈ, ਪਰ ਇਹਦੀ ਮੇਨਟੇਨੈਂਸ ਦਾ ਕੋਈ ਵਾਲੀ ਵਾਰਸ ਨਹੀਂ ਹੈ। ਜਿਵੇਂ ਕਿ ਪਾਰਕ ਦੇ ਵਿੱਚ ਜੇ ਤੁਸੀਂ ਫੋਕਲ ਪੁਆਇੰਟ ਦੇ ਵਿੱਚ ਦੇਖੋਗੇ ਤਾਂ ਪੰਜ ਪੰਜ ਫੁੱਟ ਘਾਹ ਉੱਗਿਆ ਹੋਇਆ ਹੈ, ਜੋ ਕਿ ਅਹ, ਬਿਲਕੁਲ ਵੀ ਹੁਣ ਯੂਜ਼ ਨਹੀਂ ਕਰ ਸਕਦਾ ਕੋਈ ਵੀ। ਉਹ ਨਸ਼ੇ ਵਾਸਤੇ ਹੁਣ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ ਹੈ। ਦੂਸਰਾ, ਸੜਕਾਂ ਦੇ ਉੱਪਰ ਸੀਵਰੇਜ ਦਾ ਪਾਣੀ ਇੰਨਾ ਕੁ ਹੋ ਗਿਆ ਹੈ ਕਿ ਕੋਈ ਵੀ ਇੱਕ ਵਰਕ এনवायरमेंਟ ਪ੍ਰੋਪਰ ਨਹੀਂ ਮਿਲ ਰਿਹਾ ਕੰਮ ਕਰਨ ਵਾਸਤੇ। ਤਾਂ ਮੇਰੀ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਬੇਸਿਕ ਫੈਸਿਲਿਟੀਆਂ ਜੋ ਹੈ ਉਹ ਇੰਡਸਟਰੀਜ਼ ਨੂੰ ਪ੍ਰੋਪਰਲੀ ਮਿਲਣ।
ਇਹ ਸਨ ਸਾਡੇ ਜ਼ਿਲ੍ਹਾ ਫਰੀਦਕੋਟ ਦੇ ਇੰਡਸਟਰੀਲਿਸਟ, ਜਿਨ੍ਹਾਂ ਨੇ ਆਪਣੀਆਂ ਮੰਗਾਂ ਪੰਜਾਬ ਸਰਕਾਰ ਅੱਗੇ ਰੱਖੀਆਂ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਉਹ ਇਹਨਾਂ ਮੰਗਾਂ ਤੇ ਵਿਸ਼ੇਸ਼ ਧਿਆਨ ਦੇਣ। ਕੈਮਰਾ ਪਰਸਨ ਰਾਹੁਲ ਚੋਪੜਾ ਦੇ ਨਾਲ ਤਰਸੇਮ ਚੋਪੜਾ, India News Punjab, Faridkot.